ਪੰਜਾਬ ਦੇ ਲਈ ਜਾਂ ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ, ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ, ਜਦੋਂ ਅਸੀਂ ਉਸ ਇਸ਼ੂ ਨੂੰ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਆਵਾਜ਼ ਦਬਾਉਣ ਦੇ ਲਈ। ਸੋ ਮੈਂ ਇੱਥੇ ਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ, ਗੋਲੀकांड ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨੈਗਲੀਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ। ਸੋ ਇਹ ਜਿਹੜਾ ਨੋਟਿਸ ਆਇਆ, ਮੈਨੂੰ ਦੇਖਣ 'ਚ ਇਹੀ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ।
ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ, ਹਜੇ ਤੱਕ ਤਾਂ ਇਹ ਦੇਖੋ, ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ, ਕਿਉਂਕਿ ਇੱਕ ਬੁਲਾਇਆ ਗਿਆ, ਦੱਸਿਆ ਨਹੀਂ ਗਿਆ ਵੀ ਕਿਸ ਇਸ਼ੂ ਤੇ ਬੁਲਾਇਆ ਜਾ ਰਿਹਾ। ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ। ਅਸੀਂ ਜਿਹੜਾ ਜਾਵਾਂਗੇ, ਉਹਦੇ 'ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ, ਲਿਖਤੀ ਤੌਰ ਤੇ ਰੱਖਾਂਗੇ। ਤਾਂ ਜਿੱਦਾਂ ਦੀਆਂ
ਜਿਹੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਹੈ, ਕੀ ਲੱਗਦਾ ਉਹ 'ਚ ਕਿਸ ਮਾਮਲੇ ਨਾਲ ਸੰਬੰਧਿਤ ਹੈ ਕੁਛ?
ਨਹੀਂ, ਉਹ ਮੈਨੂੰ ਪਤਾ ਨਹੀਂ ਆ ਹਜੇ ਇਸ ਚੀਜ਼ ਨੂੰ ਅਸੀਂ ਜਿੰਨਾ ਕੁ ਦੇਖਿਆ, ਕਿਉਂਕਿ ਉਹ ਐਨ ਆਈ ਏ ਦੀ ਐਫ ਆਈ ਆਰ ਆ ਕੋਈ, ਉਹਦੇ ਤੇ ਜਿਹੜਾ ਉਹਨਾਂ ਨੇ ਬੁਲਾਇਆ ਦੋ ਹਜ਼ਾਰ ਤੇਈ ਦੀ ਆ, ਤਾਂ ਦੇਖਦੇ ਹਾਂ ਵੀ ਉਹਦੇ 'ਚ ਕੀ ਇਸ਼ੂ ਆ, ਕਿਹੜੇ ਬੇਸ ਤੇ ਬੁਲਾਇਆ, ਕੀ ਕਾਰਨ ਆ, ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਪੇਸ਼ ਹੋਵਾਂਗੇ।
ਪੇਸ਼ ਹੋਵੋਗੇ? ਕਿੰਨੀ ਤਰੀਕ ਨੂੰ ਬੁਲਾਇਆ ਗਿਆ?
ਉੱਨੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ ਜਿਹੜਾ ਅਸੀਂ ਉੱਥੇ ਜਿਹੜਾ ਜ਼ਰੂਰ ਪੇਸ਼ ਹੋਵਾਂਗੇ।
ਕਿਤੇ ਇਹ ਤਾਂ ਨਹੀਂ ਲੱਗਦਾ ਵੀ ਅ, ਤੁਸੀਂ ਚੋਣ ਲੜਨ ਦਾ ਐਲਾਨ ਕੀਤਾ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੋਈ ਹੋਵੇ?
ਦੇਖੋ, ਹੋ ਸਕ ਇਹ ਤਾਂ ਹਜੇ ਸਰਕਾਰਾਂ ਦੇ ਸਮੀਕਰਨ ਹੁੰਦੇ ਆ, ਕਿਵੇਂ ਕੀ ਕਰਦੇ ਆ, ਸਰਕਾਰਾਂ ਦੇ ਆਪਦੇ ਫੰਡੇ ਹੁੰਦੇ ਆ। ਅਸੀਂ ਮਿਲਣ ਤੋਂ ਬਾਅਦ ਜਿਹੜੀ ਗੱਲ ਹੋਊਗੀ ਡਿਟੇਲ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ। ਦੇਖੋ ਬਾਈ, ਜਦੋਂ ਪੰਜਾਬ ਦੇ ਲਈ ਜਾਂ ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ, ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ, ਜਦੋਂ ਅਸੀਂ ਉਸ ਇਸ਼ੂ ਨੂੰ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਆਵਾਜ਼ ਦਬਾਉਣ ਦੇ ਲਈ। ਸੋ ਮੈਂ ਇੱਥੇ ਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ, ਗੋਲੀकांड ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨੈਗਲੀਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ। ਸੋ ਇਹ ਜਿਹੜਾ ਨੋਟਿਸ ਆਇਆ, ਮੈਨੂੰ ਦੇਖਣ 'ਚ ਇਹੀ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ।
ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ, ਹਜੇ ਤੱਕ ਤਾਂ ਇਹ ਦੇਖੋ, ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ, ਕਿਉਂਕਿ ਇੱਕ ਬੁਲਾਇਆ ਗਿਆ, ਦੱਸਿਆ ਨਹੀਂ ਗਿਆ ਵੀ ਕਿਸ ਇਸ਼ੂ ਤੇ ਬੁਲਾਇਆ ਜਾ ਰਿਹਾ। ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ। ਅਸੀਂ ਜਿਹੜਾ ਜਾਵਾਂਗੇ, ਉਹਦੇ 'ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ, ਲਿਖਤੀ ਤੌਰ ਤੇ ਰੱਖਾਂਗੇ। ਤਾਂ ਜਿੱਦਾਂ ਦੀਆਂ
ਜਿਹੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਹੈ, ਕੀ ਲੱਗਦਾ ਉਹ 'ਚ ਕਿਸ ਮਾਮਲੇ ਨਾਲ ਸੰਬੰਧਿਤ ਹੈ ਕੁਛ?
ਨਹੀਂ, ਉਹ ਮੈਨੂੰ ਪਤਾ ਨਹੀਂ ਆ ਹਜੇ ਇਸ ਚੀਜ਼ ਨੂੰ ਅਸੀਂ ਜਿੰਨਾ ਕੁ ਦੇਖਿਆ, ਕਿਉਂਕਿ ਉਹ ਐਨ ਆਈ ਏ ਦੀ ਐਫ ਆਈ ਆਰ ਆ ਕੋਈ, ਉਹਦੇ ਤੇ ਜਿਹੜਾ ਉਹਨਾਂ ਨੇ ਬੁਲਾਇਆ ਦੋ ਹਜ਼ਾਰ ਤੇਈ ਦੀ ਆ, ਤਾਂ ਦੇਖਦੇ ਹਾਂ ਵੀ ਉਹਦੇ 'ਚ ਕੀ ਇਸ਼ੂ ਆ, ਕਿਹੜੇ ਬੇਸ ਤੇ ਬੁਲਾਇਆ, ਕੀ ਕਾਰਨ ਆ, ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਪੇਸ਼ ਹੋਵਾਂਗੇ।
ਪੇਸ਼ ਹੋਵੋਗੇ? ਕਿੰਨੀ ਤਰੀਕ ਨੂੰ ਬੁਲਾਇਆ ਗਿਆ?
ਉੱਨੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ ਜਿਹੜਾ ਅਸੀਂ ਉੱਥੇ ਜਿਹੜਾ ਜ਼ਰੂਰ ਪੇਸ਼ ਹੋਵਾਂਗੇ।
ਕਿਤੇ ਇਹ ਤਾਂ ਨਹੀਂ ਲੱਗਦਾ ਵੀ ਅ, ਤੁਸੀਂ ਚੋਣ ਲੜਨ ਦਾ ਐਲਾਨ ਕੀਤਾ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੋਈ ਹੋਵੇ?
ਦੇਖੋ, ਹੋ ਸਕ ਇਹ ਤਾਂ ਹਜੇ ਸਰਕਾਰਾਂ ਦੇ ਸਮੀਕਰਨ ਹੁੰਦੇ ਆ, ਕਿਵੇਂ ਕੀ ਕਰਦੇ ਆ, ਸਰਕਾਰਾਂ ਦੇ ਆਪਦੇ ਫੰਡੇ ਹੁੰਦੇ ਆ। ਅਸੀਂ ਮਿਲਣ ਤੋਂ ਬਾਅਦ ਜਿਹੜੀ ਗੱਲ ਹੋਊਗੀ ਡਿਟੇਲ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ। ਦੇਖੋ ਬਾਈ, ਜਦੋਂ ਪੰਜਾਬ ਦੇ ਲਈ ਜਾਂ ਬੇਅਦਬੀਆਂ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਇਸ਼ੂ ਆ, ਜਿਹੜੇ ਇਸ਼ੂ ਤੇ ਸਰਕਾਰਾਂ ਬਣੀਆਂ ਹੋਣ, ਜਦੋਂ ਅਸੀਂ ਉਸ ਇਸ਼ੂ ਨੂੰ ਚੱਕਦੇ ਹਾਂ ਤਾਂ ਕਿਤੇ ਨਾ ਕਿਤੇ ਸਰਕਾਰਾਂ ਆਪਣੇ ਜਿਹੜਾ ਤਾਮਝਾਮ ਦੇ ਨਾਲ ਉਹ ਕੰਮ ਕਰਦੀਆਂ ਆਵਾਜ਼ ਦਬਾਉਣ ਦੇ ਲਈ।
ਸੋ ਮੈਂ ਇੱਥੇ ਹੀ ਕਹੂੰਗਾ ਕਿ ਅਸੀਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੇਅਦਬੀਆਂ ਦੇ ਉੱਤੇ, ਗੋਲੀकांड ਦੇ ਉੱਤੇ ਗੱਲ ਕਰਦੇ ਆ ਰਹੇ ਹਾਂ ਤੇ ਸਰਕਾਰਾਂ ਦੀ ਨੈਗਲੀਜੈਂਸੀ ਸਾਹਮਣੇ ਕਰਦੇ ਆ ਰਹੇ ਹਾਂ। ਸੋ ਇਹ ਜਿਹੜਾ ਨੋਟਿਸ ਆਇਆ, ਮੈਨੂੰ ਦੇਖਣ 'ਚ ਇਹੀ ਲੱਗਦਾ ਵੀ ਉਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ।
ਕਿਤੇ ਕੋਈ ਬਾਹਰੀ ਫੰਡਿੰਗ ਫੰਡਿੰਗ ਦਾ ਮਾਮਲਾ ਤਾਂ ਨਹੀਂ ਹੈ?
ਨਹੀਂ, ਬਿਲਕੁਲ ਨਹੀਂ, ਹਜੇ ਤੱਕ ਤਾਂ ਇਹ ਦੇਖੋ, ਮੈਂ ਉਹੀ ਕਹਿ ਰਿਹਾ ਵੀ ਹਜੇ ਉਹ ਕਿਸੇ ਪ੍ਰਕਿਰਿਆ ਦਾ ਹਿੱਸਾ ਹੋ ਸਕਦਾ, ਕਿਉਂਕਿ ਇੱਕ ਬੁਲਾਇਆ ਗਿਆ, ਦੱਸਿਆ ਨਹੀਂ ਗਿਆ ਵੀ ਕਿਸ ਇਸ਼ੂ ਤੇ ਬੁਲਾਇਆ ਜਾ ਰਿਹਾ। ਸੋ ਇਹ ਉੱਥੇ ਜਾ ਕੇ ਪਤਾ ਲੱਗੂਗਾ। ਅਸੀਂ ਜਿਹੜਾ ਜਾਵਾਂਗੇ, ਉਹਦੇ 'ਚ ਜਿੰਨੀ ਗੱਲਬਾਤ ਹੋਊਗੀ ਆਪਦੀ ਸਾਰੀ ਲੀਗਲੀ ਤੌਰ ਤੇ, ਲਿਖਤੀ ਤੌਰ ਤੇ ਰੱਖਾਂਗੇ। ਤਾਂ ਜਿੱਦਾਂ ਦੀਆਂ
ਜਿਹੜੀ ਐਫ ਆਈ ਆਰ ਦਾ ਵਿੱਚ ਜ਼ਿਕਰ ਕੀਤਾ ਗਿਆ ਹੈ, ਅ, ਕੀ ਲੱਗਦਾ ਉਹ 'ਚ ਕਿਸ ਮਾਮਲੇ ਨਾਲ ਸੰਬੰਧਿਤ ਹੈ ਕੁਛ?
ਨਹੀਂ, ਉਹ ਮੈਨੂੰ ਪਤਾ ਨਹੀਂ ਆ ਹਜੇ ਇਸ ਚੀਜ਼ ਨੂੰ। ਅਸੀਂ ਜਿੰਨਾ ਕੁ ਦੇਖਿਆ, ਕਿਉਂਕਿ ਉਹ ਐਨ ਆਈ ਏ ਦੀ ਐਫ ਆਈ ਆਰ ਆ ਕੋਈ, ਉਹਦੇ ਤੇ ਜਿਹੜਾ ਉਹਨਾਂ ਨੇ ਬੁਲਾਇਆ ਦੋ ਹਜ਼ਾਰ ਤੇਈ ਦੀ ਆ, ਤਾਂ ਦੇਖਦੇ ਆ ਵੀ ਉਹਦੇ 'ਚ ਕੀ ਇਸ਼ੂ ਆ, ਕਿਹੜੇ ਬੇਸ ਤੇ ਬੁਲਾਇਆ, ਕੀ ਕਾਰਨ ਆ। ਤਾਂ ਉਹ ਜ਼ਰੂਰ ਆ ਜਿਹੜਾ ਅੱਗੇ ਉਸ ਤੋਂ ਬਾਅਦ ਤੁਹਾਡੇ ਨਾਲ ਬਿਲਕੁਲ ਪੇਸ਼ ਹੋਵਾਂਗੇ।
ਪੇਸ਼ ਹੋਵੋਗੇ? ਕਿੰਨੀ ਤਰੀਕ ਨੂੰ ਬੁਲਾਇਆ ਗਿਆ?
ਉੱਨੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਦਾ ਸਮਾਂ ਜਿਹੜਾ, ਅਸੀਂ ਉੱਥੇ ਜਿਹੜਾ ਜ਼ਰੂਰ ਪੇਸ਼ ਹੋਵਾਂਗੇ।
ਕਿਤੇ ਇਹ ਤਾਂ ਨਹੀਂ ਲੱਗਦਾ ਵੀ ਅ, ਤੁਸੀਂ ਚੋਣ ਲੜਨ ਦਾ ਐਲਾਨ ਕੀਤਾ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੋਈ ਹੋਵੇ?
ਦੇਖੋ, ਹੋ ਸਕ ਇਹ ਤਾਂ ਹਜੇ ਸਰਕਾਰਾਂ ਦੇ ਸਮੀਕਰਨ ਹੁੰਦੇ ਆ, ਕਿਵੇਂ ਕੀ ਕਰਦੇ ਆ, ਸਰਕਾਰਾਂ ਦੇ ਆਪਦੇ ਫੰਡੇ ਹੁੰਦੇ ਆ। ਅਸੀਂ ਮਿਲਣ ਤੋਂ ਬਾਅਦ ਜਿਹੜੀ ਗੱਲ ਹੋਊਗੀ ਡਿਟੇਲ ਦੇ ਵਿੱਚ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।